ਦੋਸਤੋ, ਇਸ ਵੀਡੀਓ 'ਚ ਗੱਲ ਕਰਾਂਗੇ ਚੌਵੀ ਅਵਤਾਰ ਕਥਾ ਦੇ ਤੀਜੇ ਭਾਗ ਦੀ। ਪਹਿਲੇ ਤੇ ਦੂਜੇ ਭਾਗ ਦੇ ਵਿੱਚ ਅਸੀਂ ਚੌਵੀ ਅਵਤਾਰਾਂ ਦੇ ਬਾਰੇ ਜਾਣਿਆ ਕਿ ਕਿਉਂ ਉਤਪੰਨ ਹੋਏ, ਕਿੱਦਾਂ ਉਤਪੰਨ ਹੋਏ, ਤੇ ਪਹਿਲੇ ਪੰਜ ਅਵਤਾਰਾਂ ਬਾਰੇ ਅਸੀਂ ਗੱਲ ਕੀਤੀ ਸੀ। ਹੁਣ ਗੱਲ ਕਰਾਂਗੇ ਵਿਸ਼ਨੂੰ ਜੀ ਦੇ ਅੱਗੇ ਹੋਰ ਪੰਜ ਅਵਤਾਰਾਂ ਦੀ। ਤੇ ਦੋਸਤੋ, ਹੁਣ ਸਟਾਰਟ ਕਰਦੇ ਹਾਂ ਜਲਦੀ ਨਾਲ ਅੱਜ ਦਾ ਵੀਡੀਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਇਹ ਜਿਹੜੇ ਅਵਤਾਰ ਹਨ, ਜੋ ਵੀ ਕਹਾਣੀਆਂ ਤੁਹਾਨੂੰ ਵੇਖ ਕੇ ਕਈ ਵਾਰੀ ਸਮਝ ਆਉਂਦਾ ਹੋਣਾ, ਲੱਗਦਾ ਹੋਣਾ ਕਿ ਇਹ ਯਾਰ ਇਹ ਕੀ ਝੂਠ ਤੂਫਾਨ ਲਿਖਿਆ, ਇਹ ਕਿੱਦਾਂ ਦੀਆਂ ਕਹਾਣੀਆਂ ਲਿਖੀਆਂ, ਕੀ ਇੱਦਾਂ ਹੋ ਸਕਦਾ ਕਦੀ? ਵੇਖੋ, ਇਹ ਸਭ ਜਿਹੜੀਆਂ ਗੱਲਾਂ ਪਹਿਲੋਂ ਜਿਸ ਤਰ੍ਹਾਂ ਦੇ ਲੋਕ ਹੁੰਦੇ ਸੀ, ਜਿਸ ਤਰ੍ਹਾਂ ਦੀ ਉਹਨਾਂ ਦੀ ਬੌਧਿਕ ਸ਼ਮਤਾ ਸੀ, ਉਸ ਹਿਸਾਬ ਨਾਲ ਉਹਨਾਂ ਨੂੰ ਸਮਝਾਉਣ ਵਾਸਤੇ ਉਹੋ ਜਿਹੇ ਤਰੀਕਿਆਂ ਨਾਲ ਕਹਾਣੀਆਂ ਲਿਖੀਆਂ ਜਾਂਦੀਆਂ ਸੀ। ਤੇ ਇਹਨਾਂ ਦੇ ਵਿੱਚ ਕੁਝ ਸੱਚ ਹੁੰਦਾ ਸੀ, ਕੁਛ ਇਹ ਕਵਿਤਾ ਰੂਪ ਹੋਣ ਕਰਕੇ ਤੇ ਉਹ ਥੋੜ੍ਹੀ ਜਿਹੀ ਅਤੀਸ਼ੋਕਤੀ ਹੋ ਜਾਂਦੀ ਹੈ, ਕੁਛ ਵਧਾ ਕੇ ਲਿਖਣਾ ਪੈਂਦਾ ਹੈ। ਇਹ ਤੁਸੀਂ ਜਦੋਂ ਅੱਗੇ ਅੱਗੇ ਚੱਲੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਕਿਸ ਤਰ੍ਹਾਂ ਇਹ ਚੀਜ਼ਾਂ ਵਧਾ ਕੇ ਲਿਖੀਆਂ ਜਾਂਦੀਆਂ ਹਨ, ਕਿ ਦਸ ਨੂੰ ਦਸ ਲੱਖ ਵੀ ਲਿਖਿਆ ਜਾ ਸਕਦਾ, ਇਹ ਕਵਿਤਾ ਹੈ। ਤੇ ਇਸ ਹਿਸਾਬ ਨਾਲ ਜੋ ਵੀ ਹੈ, ਉਸ ਜ਼ਮਾਨੇ ਦੇ ਵਿੱਚ ਜਿਸ ਤਰ੍ਹਾਂ ਦੇ ਲੋਕਾਂ ਦੀ ਸਮਝ ਸੀ, ਉਸ ਹਿਸਾਬ ਨਾਲ ਕਥਾਵਾਂ ਨਾਲ ਉਹਨਾਂ ਨੂੰ ਸਮਝਾਇਆ ਜਾਂਦਾ ਸੀ। ਹਰ ਤਰ੍ਹਾਂ ਦੇ ਗ੍ਰੰਥ ਹੁੰਦੇ ਸੀ। ਪੁਰਾਣ ਹੀ ਥੋੜ੍ਹੇ ਥੱਲੜੇ ਲੈਵਲ ਵਾਲੇ ਜਿਹੜੇ ਬੰਦੇ ਹੁੰਦੇ ਸੀ, ਉਹਨਾਂ ਤੋਂ ਉੱਤੇ ਜਿਹੜੇ ਵੇਦ ਸ਼ਾਸਤਰ ਆਦਿ ਹੁੰਦੇ ਸੀ, ਜਿਹੜੇ ਸਭ ਤੋਂ ਉੱਤੇ ਬਹੁਤ ਜ਼ਿਆਦਾ ਬੌਧਿਕ ਸ਼ਮਤਾ ਰੱਖਦੇ ਸੀ, ਉਹਨਾਂ ਦੇ ਵਾਸਤੇ ਉਪਨਿਸ਼ਦ ਵਗੈਰਾ ਹੁੰਦੇ ਸੀ। ਤੇ ਇਸ ਤਰ੍ਹਾਂ ਹੀ ਅਲੱਗ-ਅਲੱਗ ਜਿੱਦਾਂ ਦੇ ਲੈਵਲ ਦੇ ਬੰਦੇ ਹੁੰਦੇ ਆ, ਉਸ ਤਰ੍ਹਾਂ ਹੀ ਇਹ ਗੱਲਾਂ ਲਿਖੀਆਂ ਜਾਂਦੀਆਂ। ਜਿਸ ਤਰ੍ਹਾਂ ਆਪਾਂ ਵੇਖੀਏ ਭਾਈ ਬਾਲੇ ਦੀ ਸਾਖੀ ਆ, ਉਹਦੇ ਵਿੱਚ ਵੀ ਕਥਾਵਾਂ ਤੁਹਾਨੂੰ ਇਸ ਤਰ੍ਹਾਂ ਦੀਆਂ ਮਿਲਣਗੀਆਂ। ਤੇ ਜਦੋਂ ਤੁਸੀਂ Dasam Granth ਨੂੰ ਵੇਖੋਗੇ ਤਾਂ Dasam Granth ਤੇ ਇਹੋ ਜਿਹੀਆਂ ਕਥਾਵਾਂ ਨਾਲ ਭਰਿਆ ਪਿਆ ਵਾ। ਪਰ ਇਹਦਾ ਮਤਲਬ ਇਹ ਨਹੀਂ ਕਿ ਗੁਰੂ ਗ੍ਰੰਥ ਸਾਹਿਬ 'ਚ ਤੁਹਾਨੂੰ ਇਹੋ ਜਿਹੀਆਂ ਕਥਾਵਾਂ ਨਹੀਂ ਮਿਲੂਗੀਆਂ, ਉੱਥੇ ਵੀ ਮਿਲੂਗੇ। ਹੁਣ ਜਿਹੜੀ ਅਵਤਾਰਾਂ ਦੀ ਗੱਲ ਚੱਲ ਰਹੀ ਹੈ, ਉੱਥੇ ਕ੍ਰਿਸ਼ਨ ਜੀ ਦੀ ਗੱਲ ਤੇ ਨਰਸਿੰਘ ਅਵਤਾਰ ਤੇ ਹੋਰ ਅਵਤਾਰਾਂ ਦੀ ਗੱਲ ਵੀ ਚੱਲਦੀ ਹੈ। ਉਹਨਾਂ ਦਾ ਕਈ ਜਗ੍ਹਾ ਤੁਹਾਨੂੰ ਸੁਣਨ 'ਚ ਆਉਂਦਾ ਕਿ ਉਹਨਾਂ ਦਾ ਪਰਮਾਤਮਾ ਦੇ ਰੂਪ 'ਚ ਉਹਨਾਂ ਦਾ ਜਸਗਾਨ ਵੀ ਹੁੰਦਾ।
ਪ੍ਰਭ ਥੰਮ ਤੇ ਨਿਕਸੈ ਕਹਿ ਵਿਸਥਾਰ, ਹਰਨਾਖਸ ਸੇਧਿਓ ਨਖ ਬਿਦਾਰ। ਹੋਏ ਪਰਮ ਪੁਰਖ ਦੇਵਾਦਿ ਦੇਵ, ਧਰਮ ਹੇਤ ਨਰਸਿੰਘ ਭੇਵ।
ਤੇ ਇਸ ਤਰ੍ਹਾਂ ਤੁਹਾਨੂੰ ਕਈ ਜਗ੍ਹਾ ਸੁਣਨ ਨੂੰ ਮਿਲੇਗਾ ਅਵਤਾਰਾਂ ਬਾਰੇ। ਇਹ ਨਹੀਂ ਕਿ ਸਿਰਫ Dasam Granth 'ਚ ਆ, ਉਸ ਗੁਰੂ ਗ੍ਰੰਥ ਸਾਹਿਬ 'ਚ ਵੀ ਹੈਗਾ, ਪਰ ਇਹ ਆ ਕਿ ਉੱਥੇ ਥੋੜ੍ਹਾ ਲਿਮਟਿਡ ਆ, ਇੱਥੇ ਬਹੁਤ ਜ਼ਿਆਦਾ। ਤੇ ਹੁਣ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਛੇਵਾਂ ਅਵਤਾਰ। ਦੋਸਤੋ, ਛੇਵਾਂ ਅਵਤਾਰ ਜੋ ਹੋਇਆ ਵਿਸ਼ਨੂੰ ਜੀ ਦਾ, ਉਹ ਵਰਾਹ ਅਵਤਾਰ, ਯਾਨੀ ਇੱਕ ਸੂਰ ਦੀ ਸ਼ਕਲ ਵਾਲਾ, ਪਿਗ ਦੀ ਸ਼ਕਲ ਵਾਲਾ ਇੱਕ ਅਵਤਾਰ ਹੋਇਆ। ਕਹਿੰਦੇ ਦਇਓ ਬਾਟ ਮਦੀਅੰ ਅਮਦੀਅੰਗ ਭਗਵਾਨੰਗ ਗਏ ਠਾਮ ਠਾਮੰਗ ਸਭੇ ਦੇਵਦਾਨੰਗ, ਕਿ ਮੋਹਣੀ ਰੂਪ ਧਰ ਕੇ ਭਗਵਾਨ ਨੇ ਸਭ ਸ਼ਰਾਬ, ਅੰਮ੍ਰਿਤ ਆਦਿ ਸਭ ਜਿੰਨੇ ਰਤਨ ਹੀ ਵੰਡ ਤੇ, ਤੇ ਜਿਹੜੇ ਹੀ ਦੇਵਤੇ ਤੇ ਦੈਵ ਜਿਹੜੇ ਹੀ ਸਾਰੇ ਆਪਣੇ ਆਪਣੇ ਠਿਕਾਣਿਆਂ ਨੂੰ ਚਲੇ ਗਏ। ਪੁਨਰ ਦਰੋਹ ਬੜਿਓ ਸੋ ਆਪੰ ਮਝਾਰੰ, ਫਿਰ ਉਹਨਾਂ ਦੇ ਵਿੱਚ ਆਪਣੇ ਵਿੱਚ ਕਲੇਸ਼ ਵੱਧ ਗਿਆ। ਭਜੇ ਦੇਵਤਾ ਦੈਤ ਜਿਤੇ ਜੁਝਾਰੰ, ਤੇ ਜਿਹੜੇ ਇਹ ਦੇਵਤੇ ਸੀ ਉਹ ਫਿਰ ਭੱਜ ਗਏ ਤੇ ਜਿਹੜੇ ਜੁਝਾਰੂ ਦੈਤ ਸੀ ਉਹ ਜਿੱਤ ਗਏ। ਤੇ ਇਸ ਤਰ੍ਹਾਂ ਹੀ ਦੋਸਤੋ ਦੋ ਭਰਾ ਹੋਏ ਆ, ਇਹ ਇੱਕ ਹਿਰਨਕਸ਼ਪ ਤੇ ਇੱਕ ਹਰਨਾਕਸ਼, ਦੋ ਦੈਤ ਵੀਰ ਹੋਏ। ਇਹਨਾਂ ਦਾ ਨਾਂ ਤੁਸੀਂ ਹਰਨਾਕਸ਼ ਜਾਂ ਹਿਰਨਿਕਸ਼ਪ ਇਹ ਬਾਣੀ 'ਚ ਵੀ ਕਈ ਜਗ੍ਹਾ ਆਉਂਦਾ, ਤੁਸੀਂ ਸੁਣਿਆ ਹੋਣਾ, ਕਿਉਂਕਿ ਭਗਤ ਪ੍ਰਹਿਲਾਦ ਦਾ ਜਿਹੜਾ ਪਿਤਾ ਸੀ ਉਹ ਹਿਰਨਕਸ਼ਪ ਸੀ। ਹਰੀਨਿਓ ਹਰਿਨਾਸ਼ਸੰ ਦੋਇ ਬੀਰੰ, ਸਭੇ ਲੋਕ ਕੈ ਜੀਤ ਲੀਨੇ ਗਹੀਰੰ, ਜਲੰਗ ਬਾ ਥਲੇਅੰ ਕੀਓ ਰਾਜ ਸਰਬੰ, ਭੁਜਾ ਦੇਖ ਭਾਰੀ ਬੜਿਓ ਤਾਹੇ ਗਰਬੰ। ਕਿ ਉਹਨਾਂ ਨੂੰ ਹੰਕਾਰ ਹੋ ਗਿਆ, ਉਹਨਾਂ ਨੇ ਸਾਰਾ ਰਾਜ ਜਿਹੜਾ ਸੀ ਜਲ ਥਲ ਆਦਿ ਸਭ ਜਗ੍ਹਾ ਜਿੱਤ ਲਿਆ ਤੇ ਉਹਨਾਂ ਨੂੰ ਹੰਕਾਰ ਹੋ ਗਿਆ। ਤੇ ਜਿਹੜਾ ਹਰਨਾਕਸ਼ ਸੀ ਦੋਸਤੋ, ਇਸ ਨੇ ਵੇਦ ਆਦਿ ਸਾਰੇ ਦੇਵਤਿਆਂ ਤੋਂ ਖੋਹ ਲਏ, ਹੋਰ ਵੀ ਸਮਾਨ ਲੁੱਟ ਲਿਆ ਤੇ ਇਹਨੇ ਸੁਮੇਰ ਪਰਬਤ ਨੂੰ ਸ਼ਕਤੀ ਨਾਲ ਕਹਿੰਦੇ ਦੱਬਤਾ ਤੇ ਸਾਰੇ ਜੱਗ ਆਦਿ ਜਿੰਨੇ ਹੀ ਉਹ ਸਭ ਭੰਗ ਕਰਤੇ। ਧਰਤੀ ਜਲ ਵਿੱਚ ਧਸ ਗਈ। ਤਦ ਵਿਸ਼ਨੂੰ ਜੀ ਨੇ ਵੱਡੀਆਂ ਦਾੜ੍ਹਾਂ ਵਾਲਾ ਵਰਾਹ ਰੂਪ ਧਾਰਨ ਕੀਤਾ ਅਤੇ ਹਰਨਾਕਸ਼ ਨਾਲ ਭਿਆਨਕ ਯੁੱਧ ਹੋਇਆ ਜੋ ਅੱਠ ਦਿਨ ਅੱਠ ਰਾਤ ਤੱਕ ਚੱਲਿਆ। ਅੰਤ ਹਰਨਾਕਸ਼ ਨੂੰ ਮਾਰ ਕੇ ਵੇਦਾਂ ਦਾ ਉਧਾਰ ਕੀਤਾ। ਇਹ ਸੀ ਦੋਸਤੋ ਛੇਵਾਂ ਅਵਤਾਰ ਵਰਾਹ ਅਵਤਾਰ। ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਨਰਸਿੰਘ ਅਵਤਾਰ ਦੀ। ਜਦੋਂ ਹਰਨਾਕਸ਼ ਮਾਰਿਆ ਗਿਆ ਦੋਸਤੋ, ਹਰਨਾਕਸ਼ ਦੇ ਮਾਰਨ ਦੇ ਬਾਅਦ ਦੇਵਤਿਆਂ ਨੇ ਫਿਰ ਕੁਛ ਚਿਰ ਵਧੀਆ ਰਾਜ ਕੀਤਾ ਤੇ ਉਹਦੇ ਬਾਅਦ ਫਿਰ ਇਹੀ ਸਭ ਕੰਮ ਚਾਲੂ ਹੋ ਗਿਆ ਜਿਹੜਾ ਉਹਦਾ ਭਰਾ ਹੀ ਹਰਨਾਕਸ਼ ਦਾ ਹਿਰਨਿਕਸ਼ਪ। ਤੇ ਦੋਸਤੋ ਜਿਹੜਾ ਹਿਰਨਿਕਸ਼ਪ ਹੀ ਹਰਨਾਕਸ਼ ਦਾ ਭਰਾ, ਉਹਨੇ ਤਿੰਨਾਂ ਲੋਕਾਂ ਨੂੰ ਫਿਰ ਜਿੱਤ ਲਿਆ ਤੇ ਆਪਣੇ ਆਪ ਨੂੰ ਭਗਵਾਨ ਘੋਸ਼ਿਤ ਕਰਦਾ। ਉਸ ਦਾ ਆਪਣਾ ਮੁੰਡਾ ਜਿਹੜਾ ਪ੍ਰਹਿਲਾਦ ਸੀ ਉਹ ਵਿਸ਼ਨੂੰ ਜੀ ਦਾ ਪਰਮ ਭਗਤ ਬਣ ਗਿਆ ਤੇ ਉਸਦੇ ਪਿਤਾ ਨੂੰ ਇਹ ਰਾਸ ਨਹੀਂ ਆਇਆ। ਉਹ ਚਾਹੁੰਦਾ ਸੀ ਕਿ ਸਭ ਮੇਰੀ ਹੀ ਪੂਜਾ ਕਰਨ, ਮੈਨੂੰ ਹੀ ਭਗਵਾਨ ਕਰਕੇ ਮੰਨਣ। ਉਸਨੇ ਪ੍ਰਹਿਲਾਦ ਨੂੰ ਮਾਰਨ ਲਈ ਕਈ ਤਰੀਕੇ ਵਰਤੇ, ਕਈ ਕੋਈ ਫਿਰ ਵੀ ਉਹਨੂੰ ਸਫਲਤਾ ਨਾ ਮਿਲੀ। ਅੰਤ ਵਿੱਚ ਵਿਸ਼ਨੂੰ ਜੀ ਨੇ ਨਰਸਿੰਘ ਅਵਤਾਰ ਧਾਰ ਕੇ ਉਸ ਪਾਪੀ ਦਾ ਅੰਤ ਕੀਤਾ। ਲਿਖਦੇ ਹਨ, ਕੀਨੋ ਨਰਸਿੰਘ ਦੁਸ਼ਟੰ ਸੰਘਾਰੰ, ਨਰਸਿੰਘ ਨੇ ਦੁਸ਼ਟ ਦਾ ਸੰਘਾਰ ਕੀਤਾ। ਧਰਿਓ ਸੋ ਬਿਸ਼ਨ ਸਪਤਮ ਅਵਤਾਰ, ਸਤਵਾਂ ਅਵਤਾਰ ਵਿਸ਼ਨੂੰ ਜੀ ਨੇ ਧਾਰਨ ਕੀਤਾ। ਲੀਨੋ ਸੋ ਭਗਤ ਆਪਣੋ ਛਿਨਾਏ, ਕਿ ਆਪਣਾ ਜਿਹੜਾ ਭਗਤ ਹੀ ਉਸ ਨੂੰ ਵੈਰੀ ਦੇ ਹੱਥੋਂ ਖੋਹ ਲਿਆ। ਸਭ ਸਿਸ਼ਟ ਧਰਮ ਕਰਮਨ ਚਲਾਏ, ਕਿ ਸਾਰੀ ਸ੍ਰਿਸ਼ਟੀ ਵਿੱਚ ਧਰਮ ਕਰਮ ਦੀ ਫਿਰ ਤੋਂ ਵਿਵਸਥਾ ਕੀਤੀ। ਤੇ ਦੋਸਤੋ ਇਹ ਸੀ ਸਤਵਾਂ ਅਵਤਾਰ। ਹੁਣ ਆਪਾਂ ਗੱਲ ਕਰਦੇ ਹਾਂ ਇਸ ਤੋਂ ਅਗਲੇ ਅਵਤਾਰ ਦੀ, ਇਹ ਵੀ ਕਾਫੀ ਪਾਪੂਲਰ ਹੈ, ਇਹ ਹੈ ਬਾਵਨ ਅਵਤਾਰ। ਹਿਰਨਿਕਸ਼ਪ ਤੇ ਹਰਨਾਕਸ਼ ਦੇ ਅੰਤ ਦੇ ਬਾਅਦ ਕੁਝ ਸਮਾਂ ਹੀ ਹੋਇਆ ਸੀ ਕਿ ਨਰਸਿੰਘ ਅਵਤਾਰ ਨੂੰ ਵੀ ਥੋੜ੍ਹਾ ਸਮਾਂ ਹੋਇਆ ਸੀ। ਉਹਦੇ ਬਾਅਦ ਧਰਤੀ ਤੇ ਫਿਰ ਬਹੁਤ ਪਾਪ ਵੱਧ ਗਿਆ। ਦੈਤਾਂ ਦੇ ਰਾਜਾ ਜਿਹੜਾ ਬਲੀ ਸੀ ਉਹਨੂੰ ਬਹੁਤ ਹੰਕਾਰ ਹੋ ਗਿਆ ਤੇ ਉਹਦਾ ਹੰਕਾਰ ਇੰਨਾ ਵੱਧ ਗਿਆ ਕਿ ਉਹਨੇ ਸਭ ਨੂੰ ਦਬਾਉਣਾ ਸ਼ੁਰੂ ਕਰਤਾ, ਸਭ ਨੂੰ ਜਿੱਤਣਾ ਸ਼ੁਰੂ ਕਰਤਾ, ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਦੇਵਤਿਆਂ ਨੇ ਇਕੱਠੇ ਹੋ ਕੇ ਅਕਾਲ ਪੁਰਖ ਦੀ ਯੋਗ ਆਰਾਧਨਾ ਨਾਲ ਪ੍ਰਸ਼ੰਸਾ ਕੀਤੀ। ਨ ਪਾਵੇ ਬਲੰ ਦੇਵਤਾ ਜਗ ਬਾਸੰ, ਭਈ ਇੰਦਰ ਕੀ ਰਾਜਧਾਨੀ ਬਿਨਾਸੰਗ। ਕਿ ਕੋਈ ਬਲੀ ਨਹੀਂ ਪ੍ਰਾਪਤ ਕਰ ਸਕਣ ਦੇ ਜਿਹੜੇ ਹੀ ਦੇਵਤਾ ਤੇ ਜਿਹੜੇ ਯੱਗ ਆਦਿ ਜਿਹੜੇ ਸੀ ਉਹ ਮਾਣ ਨਹੀਂ ਸਕਦੇ, ਇੰਦਰ ਦੀ ਰਾਜਧਾਨੀ ਨਸ਼ਟ ਹੋ ਗਈ। ਕਰੀ ਜੋਗ ਸਾਧਨਾ ਆਰਾਧਨਾ ਸਰਬ ਦੇਵੰ, ਪ੍ਰਸੰਨ ਭਏ ਕਾਲ ਪੁਰਖ ਅਭੇਵੰ। ਵੇਖੋ ਗੁਰੂ ਸਾਹਿਬ ਕਈ ਜਗ੍ਹਾ ਅਕਾਲ ਪੁਰਖ ਵੀ ਕਹਿੰਦੇ ਨੇ ਤੇ ਕਦੀ ਕਦੀ ਕਾਲ ਪੁਰਖ ਵੀ ਕਹਿੰਦੇ ਨੇ। ਕਾਲ ਦਾ ਅੰਤ ਹੁੰਦਾ ਹੈ ਮ੍ਰਿਤਿੂ ਤੇ ਅਕਾਲ ਦਾ ਅਰਥ ਹੋ ਗਿਆ ਕਿ ਉਹਦੀ ਆਪਣੀ ਮ੍ਰਿਤਿੂ ਨਹੀਂ ਆ, ਉਹ ਸਭ ਦੀ ਮ੍ਰਿਤਿੂ ਆ ਪਰ ਉਹਦੀ ਮ੍ਰਿਤਿੂ ਨਹੀਂ, ਇਸ ਲਈ ਉਸਨੂੰ ਕਾਲ ਪੁਰਖ ਵੀ ਕਹਿੰਦੇ ਤੇ ਅਕਾਲ ਪੁਰਖ ਵੀ ਕਹਿੰਦੇ।
ਤੇ ਹੁਣ ਬਲੀ ਰਾਜੇ ਦਾ ਹੰਕਾਰ ਤੋੜਨਾ ਸੀ, ਬਹੁਤ ਉਹਨੂੰ ਹੰਕਾਰ ਹੋ ਗਿਆ ਤੇ ਕਾਲ ਪੁਰਖ ਨੇ ਵਿਸ਼ਨੂੰ ਜੀ ਨੂੰ ਕਿਹਾ ਕਿ ਤੁਸੀਂ ਹੁਣ ਬਾਮਨ ਅਵਤਾਰ ਧਾਰਨ ਕਰੋ। ਤੇ ਵਿਸ਼ਨੂੰ ਜੀ ਛੋਟੇ ਜਿਹੇ ਬ੍ਰਾਹਮਣ ਦਾ ਰੂਪ ਧਾਰ ਕੇ ਰਾਜੇ ਬਲੀ ਕੋਲ ਗਏ, ਵੇਦ ਆਦਿ ਪਾਠ ਕੀਤਾ। ਰਾਜੇ ਨੇ ਦਕਸ਼ਣਾ ਲਈ ਕਿਹਾ, ਬਹੁਤ ਕੁਛ ਦੇਣ ਦਾ ਯਤਨ ਕੀਤਾ, ਪਰ ਉਹਨਾਂ ਨੇ ਮਨਾ ਕਰਤਾ, ਕਿਹਾ ਕਿ ਇਹ ਸਭ ਮੇਰੇ ਕੰਮ ਨਹੀਂ ਆ, ਤੂੰ ਜੇ ਮੈਨੂੰ ਦੇਣਾ ਹੀ ਆ ਤੇ ਢਾਈ ਕਦਮ ਮੈਨੂੰ ਭੂਮੀ ਦਾਨ ਕਰ ਦੇ। ਰਾਜੇ ਦਾ ਜਿਹੜਾ ਗੁਰੂ ਸੀ ਸ਼ੁਕਰਾਚਾਰਿਆ, ਉਹ ਸਾਰੀ ਖੇਡ ਸਮਝ ਗਿਆ ਕਿ ਵਿਸ਼ਨੂੰ ਜੀ ਆਪ ਹੀ ਆਏ ਹਨ, ਪਰ ਰਾਜੇ ਨੇ ਉਹਨਾਂ ਦੀ ਸਲਾਹ ਨਾ ਮੰਨੀ ਤੇ ਭੂਮੀ ਦਾਨ ਦਾ ਵਚਨ ਦੇ ਦਿੱਤਾ। ਜਦ ਭੂਮੀ ਨਾਪਣ ਦਾ ਸਮਾਂ ਆਇਆ ਤਾਂ ਬਾਮਨ ਨੇ ਆਪਣੀ ਦੇਹ ਵਧਾ ਲਈ ਤੇ ਇੱਕ ਪੈਰ ਨਾਲ ਧਰਤੀ ਛੋਹੀ, ਦੂਜੇ ਨਾਲ ਆਕਾਸ਼ ਛੋਹਿਆ, ਪੂਰਾ ਮਤਲਬ ਬ੍ਰਹਮੰਡ ਹੀ ਪੂਰਾ ਇੱਕ ਪੈਰ ਨਾਲ ਉਹਨਾਂ ਨੇ ਕਵਰ ਕਰ ਲਿਆ। ਤੇ ਤੀਜੀ ਜਿਹੜੀ ਢਾਈ ਜਿਹੜੀ ਸੀ ਨਾ, ਉਹਦੇ ਲਈ ਉਹਨਾਂ ਨੇ ਕਿਹਾ ਬਲੀ ਨੂੰ ਕਿ ਦੱਸ ਬਈ ਹੁਣ ਇਹ ਮੇਰਾ ਜਿਹੜਾ ਢਾਈਵਾਂ ਕਦਮ ਹੈ ਇਹ ਮੈਂ ਕਿੱਥੇ ਰੱਖਾਂ? ਤੇ ਫਿਰ ਬਲੀ ਨੇ ਕਿਹਾ ਕਿ ਹੁਣ ਤੇ ਕੁਛ ਬਚਿਆ ਨਹੀਂ, ਆਹ ਪ੍ਰਭੂ ਮੇਰੀ ਜਿਹੜੀ ਦੇਹ ਆ ਨਾ ਇਹੀ ਬਚੀ, ਤੇ ਚਲੋ ਇਹਦੇ ਉੱਤੇ ਰੱਖ ਲਓ। ਤੇ ਵਿਸ਼ਨੂੰ ਜੀ ਨੇ ਪ੍ਰਤੱਖ ਹੋ ਕੇ ਫਿਰ ਉਹਨਾਂ ਨੂੰ ਦਰਸ਼ਨ ਦਿੱਤੇ ਤੇ ਵਰ ਦਿੱਤਾ ਖੁਸ਼ ਹੋ ਕੇ ਕਿ ਜਦ ਤੱਕ ਗੰਗਾ ਜਮਨਾ ਰਹੇਗੀ ਤੇਰੀ ਕਹਾਣੀ ਚੱਲੇਗੀ ਅਤੇ ਮੈਂ ਤੇਰਾ ਜਿਹੜਾ ਦਵਾਰਪਾਲ ਹੋ ਕੇ ਰਹਾਂਗਾ। ਕਹਿੰਦੇ ਹਨ ਬਿਸ਼ਨ ਪ੍ਰਸੰਨ ਪ੍ਰਤੱਛ ਹੁਏ ਕਹਾ, ਚੋਬਦਾਰ ਦੁਆਰੇ ਹੁਏ ਰਹਾ, ਕਿ ਚੋਬਦਾਰ ਤੇਰਾ ਮੈਂ ਹੋ ਕੇ ਰਵਾਂਗੇ ਦੁਆਰੇ। ਕਹਿਓ ਚਲੇ ਤਬ ਲਗੇ ਕਹਾਣੀ, ਜਬ ਲਗ ਗੰਗ ਜਮਨ ਕੋ ਪਾਣੀ, ਜਦੋਂ ਤੱਕ ਗੰਗਾ ਜਮਨਾ 'ਚ ਪਾਣੀ ਹੈ, ਹੇ ਰਾਜਾ ਬਲੀ ਤੇਰੀ ਕਹਾਣੀ ਚੱਲੇਗੀ, ਕਿਉਂਕਿ ਤੂੰ ਆਪਣਾ ਆਪ ਹੀ ਮੈਨੂੰ ਦਾਨ ਦੇ ਦਿੱਤਾ। ਅੱਛਾ, ਉਹ ਵੀ ਗੱਲ ਹੈ ਕਿ ਉਹਨੂੰ ਸਮਝ ਵੀ ਆ ਗਈ ਸੀ ਕਿ ਵਿਸ਼ਨੂੰ ਜੀ ਹੈ, ਪਰ ਉਹ ਆਪਣੇ ਵਚਨ ਤੋਂ ਪਿੱਛੇ ਨਹੀਂ ਹਟਿਆ। ਹੁਣ ਗੱਲ ਕਰਦੇ ਹਾਂ ਦੋਸਤੋ ਨੌਵੇਂ ਅਵਤਾਰ ਪਰਸ਼ੁਰਾਮ ਅਵਤਾਰ ਦੀ। ਇੰਦਰ ਦੇਵਤਾ ਜਿਹੜਾ ਸੀ ਵਿਆਕੁਲ ਹੋ ਕੇ ਸ਼ੀਰ ਸਾਗਰ ਵਿਖੇ ਕਾਲ ਪੁਰਖ ਕੋਲ ਪ੍ਰਾਰਥਨਾ ਕੀਤੀ ਕਿ ਸਾਰੇ ਦਾਨਵ ਹੁਣ ਛਤਰੀ ਬਣ ਗਏ ਹਨ ਤੇ ਜੱਗ ਆਦਿ ਧਰਮ ਕਰਮ ਨਹੀਂ ਕਰਦੇ। ਕਾਲ ਪੁਰਖ ਨੇ ਵਿਸ਼ਨੂੰ ਜੀ ਨੂੰ ਕਿਹਾ ਕਿ ਤੁਸੀਂ ਜਮਦਾਗਨ ਰਿਸ਼ੀ ਦੇ ਘਰ ਅਵਤਾਰ ਧਰੋ। ਸਭਨ ਦੇਵਨ ਮਿਲ ਕਰਿਓ ਵਿਚਾਰਾ, ਸ਼ੀਰ ਸਮੁੰਦਰ ਕਹ ਚਲੇ ਸੁਧਾਰਾ। ਸ਼ੀਰ ਸਮੁੰਦਰ 'ਚ ਗਏ ਜਾ ਕੇ, ਸ਼ੀਰ ਸਮੁੰਦਰ ਜਿੱਥੇ ਵਿਸ਼ਨੂੰ ਜੀ ਸੌਂਦੇ ਨੇ। ਹੁਣ ਤੁਸੀਂ ਕਹੋਗੇ ਕਾਲ ਪੁਰਖ ਵੀ ਕਹੀ ਜਾਂਦੇ, ਕਾਲ ਪੁਰਖ ਕਿਹੜਾ ਸ਼ੀਰ ਸਮੁੰਦਰ 'ਚ ਸੌਂਦਾ? ਇਹ ਜਦੋਂ ਤੁਸੀਂ ਅੱਗੇ ਵਾਲੇ ਆਉਣ ਵਾਲੇ ਅਵਤਾਰ ਵੇਖੋਗੇ ਫਿਰ ਤੁਹਾਨੂੰ ਪਤਾ ਚੱਲੇਗਾ ਇਹ ਇਹ ਵਿਸ਼ਨੂੰ ਜੀ ਦੇ ਵੀ ਭਾਗ ਨੇ। ਇਹ ਜਿਸ ਨੂੰ ਤੁਸੀਂ ਵਿਸ਼ਨੂੰ ਜੀ ਸਮਝ ਰਹੇ ਹੋ, ਉਹ ਵੀ ਵਿਸ਼ਨੂੰ ਇੱਕ ਮਹਾਵਿਸ਼ਨੂੰ, ਇਸ ਤਰ੍ਹਾਂ ਉਹਨਾਂ ਦੇ ਭਾਗ ਕੀਤੇ ਹੋਏ ਪਰਮਾਤਮਾ ਨੂੰ ਹੀ ਮਹਾਵਿਸ਼ਨੂੰ ਕਹਿ ਦਿੱਤਾ ਜਾਂਦਾ ਨੇ ਤੇ ਉਹਨਾਂ ਦਾ ਬਾਰੇ ਹੀ ਕਿਹਾ ਜਾਂਦਾ ਕਿ ਉਹ ਸ਼ੀਰ ਸਾਗਰ 'ਚ ਸੁੱਤੇ ਨੇ। ਕਾਲ ਪੁਰਖ ਕੀ ਕਰੀ ਬਡਾਈ, ਇਵੇਂ ਆਗਿਆ ਤਹਿ ਤੈ ਤਿਨ ਆਈ, ਕਿ ਕਾਲ ਪੁਰਖ ਦੀ ਉਹਨਾਂ ਵਡਿਆਈ ਕੀਤੀ ਤੇ ਉੱਥੋਂ ਉਹਨਾਂ ਨੂੰ ਇਸ ਤਰ੍ਹਾਂ ਆਗਿਆ ਪ੍ਰਾਪਤ ਹੋਈ। ਦਿਜ ਜਮਦਗਨ ਜਗਤ ਮੋ ਸੋਹਤ, ਕਿ ਇੱਕ ਮੁਨੀ ਹੈ ਆਪਣਾ ਜਮਦਾਗਨ ਨਾਂ ਦਾ, ਉਹ ਜਗਤ ਵਿੱਚ ਸੌਂਦਾ ਹੈ। ਨਿਤ ਉੱਠ ਕਰਤ ਅਘਨ ਉਘਨ ਹਤ, ਕਿ ਉਹ ਨਿਤ ਉੱਠ ਕੇ ਸਾਰੇ ਪਾਪੀਆਂ ਦਾ ਨਾਸ਼ ਕਰਦਾ ਹੈ, ਮਤਲਬ ਚੰਗੇ ਕੰਮ ਕਰਦਾ ਹੈ, ਪੂਜਾ ਪਾਠ ਕਰਦਾ ਹੈ, ਜੋ ਵੀ ਹੈ ਧਰਮ ਪਾਲਣ ਕਰਦਾ ਹੈ। ਤਹਿ ਤੁਮ ਧਰੋ ਵਿਸ਼ਨ ਅਵਤਾਰਾ, ਹਨਹੁ ਸਕਰ ਕੇ ਸਤਰ ਸੁਧਾਰਾ, ਕੀ ਤੁਸੀਂ ਵਿਸ਼ਨੂੰ ਜੀ ਉੱਥੇ ਅਵਤਾਰ ਧਰੋ ਤੇ ਇੰਦਰ ਦੇ ਜਿਹੜੇ ਵੈਰੀ ਹੈ ਇਹਨਾਂ ਨੂੰ ਸੁਧਾਰੋ ਕਿਸੇ ਤਰ੍ਹਾਂ, ਇਹਨਾਂ ਦਾ ਸੋਧਾ ਲਾਓ। ਹੁੰਦਾ ਕੀ, ਇੱਕ ਸਹਸਰਬਾਹੂ ਨਾਂ ਦਾ ਰਾਜਾ ਹੁੰਦਾ ਤੇ ਰਾਜਾ ਕੀ ਕਰਦਾ ਵਾ, ਜਮਦਾਗਨ ਰਿਸ਼ੀ ਕੋਲ ਕਾਮਧੇਨੂ ਜਿਹੜੀ ਗਾਂ ਸੀ ਨੌ ਰਤਨਾਂ 'ਚ ਨਿਕਲੀ ਸੀ ਸਮੁੰਦਰ ਜਦੋਂ ਚੌਦਾਂ ਰਤਨਾਂ 'ਚੋਂ, ਤੇ ਜਦੋਂ ਉਹ ਗਾਂ ਜਿਹੜੀ ਸੀ ਉਹਦੀ ਇੱਕ ਬੱਚੀ ਸੀ ਗਾਂ, ਉਹਦੀ ਬੱਚੀ ਦਾ ਨਾਂ ਨੰਦਨੀ ਸੀ ਤੇ ਉਹ ਇਸ ਬੱਚੀ ਨੂੰ ਨੰਦਨੀ ਨੂੰ ਉਹਨਾਂ ਤੋਂ ਖੋਹ ਲਿਆਉਂਦਾ ਹੈ, ਉਹ ਦਿੰਦੇ ਨਹੀਂ ਤੇ ਉਹਨਾਂ ਤੋਂ ਖੋਹ ਲਿਆਉਂਦਾ ਤੇ ਉਹਨਾਂ ਦੀ ਹੱਤਿਆ ਕਰ ਦਿੰਦਾ ਹੈ ਪਰਸੂਰਾਮ ਦੇ ਪਿਤਾ ਜਿਹੜੇ ਜਮਦਾਗਨ ਦੀ ਸਹਸਰਬਾਹੂ ਰਾਜਾ। ਤੇ ਫਿਰ ਜਦੋਂ ਪਰਸੂਰਾਮ ਜੀ ਨੂੰ ਆਪਣੀ ਮਾਤਾ ਕੋਲੋਂ ਪਤਾ ਲੱਗਦਾ ਕਿ ਸਹਸਰਬਾਹੂ ਨੇ ਉਹਨਾਂ ਨੂੰ ਮਾਰਤਾ ਹੈ। ਸਹਸਰਬਾਹੂ ਦਾ ਮਤਲਬ ਹੁੰਦਾ ਹਜ਼ਾਰ ਬਾਹਾਂ ਵਾਲਾ, ਹਜ਼ਾਰ ਤੇ ਬਾਹਾਂ ਕਿਸੇ ਦੀਆਂ ਨਹੀਂ ਹੁੰਦੀਆਂ, ਮਤਲਬ ਉਹਦੇ ਕੋਲ ਸ਼ਕਤੀ ਇੰਨੀ ਸੀ ਕਿ ਉਹਨੂੰ ਹਜ਼ਾਰ ਬਾਹਾਂ ਵਾਲਾ ਜਾਂ ਸਹਸਰਬਾਹੂ ਕਿਹਾ ਜਾਂਦਾ ਹੈ। ਤੇ ਫਿਰ ਜਿਹੜੇ ਪਰਸੂਰਾਮ ਜੀ ਸੀ ਉਹ ਨਿਕਲ ਪਏ ਫਿਰ ਆਪਣਾ ਕੁਹਾੜਾ ਲੈ ਕੇ, ਫਰਸਾ ਲੈ ਕੇ, ਫਰਸੇ ਦੇ ਕਰਕੇ ਹੀ ਉਹਨਾਂ ਦਾ ਨਾਂ ਪਰਸੂਰਾਮ ਪਿਆ। ਤੇ ਫਿਰ ਪਰਸੂਰਾਮ ਜੀ ਜਾ ਕੇ ਰਾਜੇ ਕੋਲ ਪਹੁੰਚੇ ਤੇ ਜਾ ਕੇ ਰਾਜੇ ਨੂੰ ਖਤਮ ਕੀਤਾ, ਉਸ ਦਾ ਅੰਤ ਕੀਤਾ ਤੇ ਉਹ ਸਾਰੀ ਉਹਨਾਂ ਨੇ ਖੱਤਰੀਆਂ ਕੋਲ ਧਰਤੀ ਖੋਹ ਕੇ ਬਾਹਮਣਾਂ ਨੂੰ ਦੇਤੀ। ਪਰ ਬਾਅਦ 'ਚ ਕੀ ਹੋਇਆ ਕਿ ਬਾਹਮਣ ਵੀ ਹਾਰ ਗਏ ਜੂਏ ਦੇ ਵਿੱਚ ਤੇ ਫਿਰ ਉਹ ਛੱਤਰੀਆਂ ਕੋਲ ਚਲ ਗਈ ਤੇ ਛੱਤਰੀਆਂ ਦੇ ਕੋਲ ਚਲ ਗਈ ਤੇ ਬਾਹਮਣ ਫਿਰ ਉਹਨਾਂ ਕੋਲ ਵਾਪਸ ਆਏ ਕਿ ਸਾਡੇ ਕੋਲ ਤੇ ਫਿਰ ਚਲ ਗਈ ਆ। ਤੇ ਕਹਿੰਦੇ ਉਹਨਾਂ ਨੇ ਪਰਸੂਰਾਮ ਜੀ ਨੇ ਇੱਕੀ ਵਾਰ ਧਰਤੀ ਤੋਂ ਛੱਤਰੀਆਂ ਦਾ ਸਫਾਇਆ ਕੀਤਾ। ਕਹਿੰਦੇ ਹਨ ਕਰੀ ਛਤਰਹੀਣ ਛਿਤੰ ਕੀਸ ਬਾਰੰ, ਇੱਕੀ ਵਾਰ ਛੱਤਰੀ ਜਿਹੜੀ ਹੀਣ ਕਰਤੀ ਧਰਤੀ। ਹਣੇ ਐਸੇ ਹੀ ਭੂਪ ਸਰਬੰਗ ਸੁਧਾਰੰਗ, ਤੇ ਇਸ ਤਰ੍ਹਾਂ ਹੀ ਸਾਰੇ ਰਾਜਿਆਂ ਨੂੰ ਰਾਜਿਆਂ ਨੂੰ ਚੰਗੀ ਤਰ੍ਹਾਂ ਮਾਰ ਦਿੱਤਾ। ਕਥਾ ਸਰਬ ਜੋ ਸ਼ੋਰ ਤੇ ਲੈ ਸੁਣਾਓ, ਜੇ ਮੈਂ ਸਾਰੀ ਕਥਾ ਸੁਣਾਉਣ ਲੱਗਾ ਤੇ ਹਿਰਦੇ ਗ੍ਰੰਥ ਕੇ ਬਾੜਬੇ ਤੇ ਡਰਾਉ, ਮੈਂ ਹਿਰਦੇ 'ਚ ਡਰਦਾ ਹਾਂ ਗ੍ਰੰਥ ਜਿਹੜਾ ਹੈ ਬਹੁਤ ਵੱਡਾ ਨਾ ਹੋ ਜੇ, ਇਸ ਲਈ ਜਿੰਨਾ ਵੀ ਅਜੇ ਤੇ Dasam Granth ਬਹੁਤ ਵੱਡਾ, ਲੇਕਿਨ ਜੇ ਹਰ ਕਹਾਣੀ ਇਹਦੇ ਵਿੱਚ ਜਿੰਨੀਆਂ ਇੱਥੇ ਕਥਾ ਕਹਾਣੀਆਂ ਨੇ ਪੁਰਾਣਿਕ ਹੋਣ ਜਿਹੜੀਆਂ ਵੀ ਹੋਣ, ਉਹ ਜੇ ਸਾਰੀ ਡਿਟੇਲ 'ਚ ਕਹੀਆਂ ਹੁੰਦੀਆਂ ਤੇ ਉਹ ਗ੍ਰੰਥ ਫਿਰ ਤੇ ਉਹ ਕਈ ਗ੍ਰੰਥਾਂ ਦਾ ਮਿਲਾ ਕੇ ਫਿਰ ਗ੍ਰੰਥ ਬਣਨਾ ਹੀ, ਇਸ ਕਰਕੇ ਬਹੁਤ ਸ਼ਾਰਟਕਟ 'ਚ ਗੁਰੂ ਸਾਹਿਬ ਉਹਦੇ ਵਿੱਚ ਐਡ ਕਰਦੇ ਹਨ। ਤੇ ਅੱਗੇ ਗੱਲ ਕਰਦੇ ਹਾਂ ਦੋਸਤੋ ਬ੍ਰਹਮਾ ਅਵਤਾਰ ਦੀ। ਤੇ ਉਹ ਜਿਹੜਾ ਬ੍ਰਹਮਾ ਜੀ ਹੈ ਇੱਕ ਗਿਆਨਵਾਨ ਦੇਵਤਾ ਜਿਹੜਾ ਬ੍ਰਹਮਾ ਹੈ, ਇਹ ਵੀ ਵਿਸ਼ਨੂੰ ਜੀ ਤੋਂ ਹੀ ਪੈਦਾ ਹੋਏ ਨੇ। ਅਬ ਉਚਰੋ ਮੈਂ ਕਥਾ ਚਿਰਾਨੀ, ਜਿਮ ਉਪਜਿਓ ਬ੍ਰਹਮਾ ਸੁਰ ਗਿਆਨੀ, ਚਤੁਰਾਨਨ ਅਘ ਉਘਨ ਹਰਤਾ, ਉਪਜਿਓ ਸਕਲ ਸ੍ਰਿਸ਼ਟ ਕੋ ਕਰਤਾ। ਕਿ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਵੀ ਇਹੀ ਹੈ, ਬ੍ਰਹਮਾ ਜੀ ਹੀ ਸ੍ਰਿਸ਼ਟੀ ਦਾ ਨਿਰਮਾਣ ਕਰਦੇ ਹਨ। ਜਬ ਜਬ ਵੇਦ ਨਾਸ ਹੋਏ ਜਾਹੀ, ਤਬ ਤਬ ਪੁਨ ਬ੍ਰਹਮਾ ਪ੍ਰਗਟਾਹੀ, ਕਿ ਜਦੋਂ ਜਦੋਂ ਵੀ ਵੇਦਾਂ ਦਾ ਨਾਸ ਹੋ ਜਾਂਦਾ ਬ੍ਰਹਮਾ ਜੀ ਫਿਰ ਪ੍ਰਗਟ ਹੁੰਦੇ ਨੇ। ਤਾਤੇ ਬਿਸ਼ਨ ਬ੍ਰਹਮ ਬਪ ਧਰਾ, ਚਤੁਰਾਨਨ ਕਰ ਜਗਤ ਉਚਰਾ। ਤੇ ਚਤੁਰਾਨਨ ਤਾਂ ਕਹਿੰਦੇ ਕਿ ਇਹਨਾਂ ਦੇ ਚਾਰ ਮੁਖ ਸੀ, ਇਸ ਲਈ ਇਹਨਾਂ ਨੂੰ ਚਤੁਰਾਨਨ ਕਹਿੰਦੇ ਨੇ। ਕਿ ਫਿਰ ਜਗਤ ਤੇ ਫਿਰ ਚਤੁਰਾਨਨ ਜਿਹੜੇ ਹਨ ਉਹ ਫਿਰ ਤੋਂ ਆਪਣਾ ਰੂਪ ਧਰਦੇ ਹਨ। ਕਿਹਾ ਜਾਂਦਾ ਹੈ, ਮੈਂ ਹੋਰ ਵੀ ਕਥਾ ਕਹਾਣੀਆਂ ਸੁਣਿਆ, ਇੱਥੇ ਤੇ ਨਹੀਂ ਲਿਖਿਆ, ਕਿ ਬ੍ਰਹਮਾ ਜੀ ਜਿਹੜੇ ਵਿਸ਼ਨੂੰ ਜੀ ਦੀ ਜਿਹੜੀ ਨਾਭ ਕਮਲ ਆ ਉੱਥੇ ਜਿਹੜਾ ਫੁੱਲ, ਮਤਲਬ ਵੇਖੋ ਇਹ ਸਭ ਕਲਪਨਾਵਾਂ ਵਾ ਜਾਂ ਸਮਝਾਉਣ ਦੇ ਤਰੀਕੇ ਨੇ ਲੋਕਾਂ ਨੂੰ ਕਿ ਇਹਦਾ ਅਰਥ ਕੀ ਆ, ਕਿਉਂਕਿ ਇਹ ਸਭ ਜਿੰਨੀਆਂ ਵੀ ਚੀਜ਼ਾਂ ਵਾ ਨਾ, ਇਹ ਗੱਲਾਂ ਜਿਹੜੀਆਂ ਹੁੰਦੀਆਂ, ਇਹ ਜਿਹੜੀਆਂ ਤਸਵੀਰਾਂ ਹੁੰਦੀਆਂ, ਇਹ ਸੂਤਰ ਰੂਪ ਦੇ ਹੁੰਦੀਆਂ। ਉਹ ਸੂਤਰ ਨੂੰ ਤੁਸੀਂ ਡਿਟੇਲ 'ਚ ਆਪ ਸਮਝਣਾ ਹੁੰਦਾ। ਇਹ ਵਿਧ ਭਇਓ ਬ੍ਰਹਮ ਅਵਤਾਰਾ, ਸਭ ਪਾਪਨ ਕੋ ਮੇਟਨ ਹਾਰਾ। ਪ੍ਰਜਾ ਲੋਕ ਸਭ ਪੰਥ ਚਲਾਏ, ਪਾਪ ਕਰਮ ਤੇ ਸਭੇ ਹਟਾਏ। ਪ੍ਰਜਾ ਦੇ ਸਾਰੇ ਲੋਕਾਂ ਨੂੰ ਧਰਮ ਮਾਰਗ ਉੱਤੇ ਚਲਾਇਆ, ਕਿਉਂਕਿ ਜਿੰਨੇ ਵੀ ਵੇਦ ਆਦਿ ਹਨ, ਚਾਰੇ ਵੇਦ ਇਹ ਜਿਹੜੇ ਹਨ, ਇਹ ਸਾਰੇ ਕਹਿੰਦੇ ਬ੍ਰਹਮਾ ਜੀ ਨੇ ਹੀ ਲਿਖੇ ਨੇ ਤੇ ਪਾਪ ਕਰਮਾਂ ਤੋਂ ਜਿਹੜਾ ਲੋਕਾਂ ਨੂੰ ਉਹਨਾਂ ਨੇ ਹਟਾਇਆ। ਤੇ ਦੋਸਤੋ, ਇਹ ਹੋ ਗਏ ਵਿਸ਼ਨੂੰ ਜੀ ਦੇ ਚੌਵੀ ਅਵਤਾਰਾਂ ਚੋਂ ਦਸ ਅਵਤਾਰਾਂ ਦੀ ਕਥਾ। ਆਉਣ ਵਾਲੇ ਭਾਗਾਂ 'ਚ ਅਸੀਂ ਬਾਕੀ ਅਵਤਾਰਾਂ ਦੀ ਵੀ ਕਥਾ ਕਰਾਂਗੇ। ਤਾਂ ਦੋਸਤੋ, ਇਹ ਵੀਡੀਓ, ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਜਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਰ ਲਿਓ। ਫਿਰ ਮਿਲਾਂਗੇ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।